ਬਾਈ ਦੱਬ ਕੇ ਮਾਰਦਾ ਕਹੀ ਤੂੰ, ਥੱਲੇ ਫਰਸ਼ ਪੱਟੇਗਾ। ਥੱਲੇ ਫਰਸ਼ ਪੱਟੇਗਾ ਤੂੰ, ਬਾਹਲੀ ਦੱਬ ਕੇ ਮਾਰੀ ਇਹਨੇ।
ਮੇਰੇ ਕਹਿੰਦਾ ਜਾਨ ਤਾਂ ਨਿਕਲੀ ਗਈ ਇਹਦੀ ਦੀ ਇਹਦੀ। ਇਹ ਕਿਹੜਾ ਚੱਲਦੀ ਹੈ, ਚੱਲਦੀ ਨਹੀਂ
ਹੈਂ? ਕਾਲਜਾ ਫੜਕ ਫੜਕ ਵੱਜਦਾ ਹੈਗਾ। ਹਜੇ ਤਾਂ ਮੈਂ ਤੇਰੇ ਵਾਸਤੇ ਕਹੀ ਛੋਟੀ ਜਿਹੀ ਲਿਆ ਕੇ ਦਿੱਤੀ ਇੱਕ, ਜਿਹਦੇ ਜ਼ੋਰ ਨਾਲ ਲੱਗੂ ਮੈਂ ਇਹਦਾ। ਇਹ ਵੀ ਭੈਣ ਦਾ ਦਬਦਾ ਜਾਂਦਾ, ਮਰਦਾ ਜਾਂਦਾ। ਘੱਟ ਮਰ ਲਿਆ ਕਰ, ਗੋਲੀਆਂ ਘੱਟ ਖਾ ਲਿਆ ਕਰ।
ਇਹਦਾ ਕੁਝ ਨਹੀਂ ਹੁੰਦਾ।
ਉਹ ਤਾਂ ਭੈਣ ਦਾ ਲਾਲਚੀ ਕਰ ਲੈਣਾ ਜੀਭ ਵਾਲੀਆਂ ਗੋਲੀਆਂ ਦਾ।
ਖਾਂਦਾ ਨਹੀਂ ਦਾ।
ਹੈਂ?
ਜਦ ਵੀ ਹੁੰਦੀ ਵੀ ਨਹੀਂ ਖਾਂਦਾ ਹੈਗਾ।
ਕਾਹਨੂੰ ਭੈਣ ਛੱਡਦੇ ਕੁਛ ਨਹੀਂ ਇਹ ਤਾਂ। ਇਹਨਾਂ ਦੇ ਪਿੰਡ ਜਾ ਕੇ ਪੁੱਛੀਂ ਤੂੰ। ਇਹਨੂੰ ਭੈਣ ਦਾ ਪਿੰਡ 'ਚ ਵੱਢ ਖਾਣਾ ਕਹਿੰਦੇ ਹੈਗੇ। ਤੂੰ ਐਂ ਹਿਸਾਬ ਲਾ ਲਾ ਵੀ ਵੱਢ ਖਾਣੇ ਦਾ ਨਾਂ ਕਿਹੜੇ ਹਿਸਾਬ ਨਾਲ। ਮਰਿਆ ਫਿਰਦਾ, ਮਰਿਆ ਫਿਰਦਾ, ਭੈਣ ਦਾ ਪਤਾ ਨਹੀਂ ਕੀ ਖਾਂਦਾ ਕੀ ਨਹੀਂ ਖਾਂਦਾ।
ਪਰ ਜਮੀ ਨਹੀਂ।
ਹੈਂ?
ਬੁਰਾ ਹਾਲ ਹੈ ਇਹਨਾਂ ਦਾ
ਹੂੰ। ਨਸ਼ਿਆਂ ਨੇ ਬੁਰਾ ਹਾਲ ਕਰਤਾ ਭਰਾਵੋ ਯਾਰ। ਨਸ਼ੇ ਤੋਂ ਬਿਨਾਂ ਕੋਈ ਕੰਮ ਨਹੀਂ, ਕੰਮ ਹੁੰਦਾ ਹੀ ਨਹੀਂ ਗਾ। ਅੱਗੇ ਤਾਂ ਹੁੰਦਾ ਸੀ ਖੁਰਾਕਾਂ ਦਾ ਜ਼ੋਰ, ਹੁਣ ਖੁਰਾਕਾਂ ਤਾਂ ਹੈ ਨਹੀਂ, ਹੁਣ ਗੋਲੀਆਂ ਦਾ ਜ਼ੋਰ, ਕੈਪਸੂਲਾਂ ਦਾ ਜ਼ੋਰ, ਜਾਂ ਜਰਦਾ ਜਾਂ ਬੀੜੀ।
ਹੂੰ।
ਉਰੇ ਨੂੰ ਹੋ ਜਾ, ਕਿਸੇ ਦੇ ਗਲ ਨਾ ਪੈ ਜੀ। ਅੱਗੇ ਤਾਂ ਹੁੰਦਾ ਸੀ ਐਂ, ਹੁਣ ਹੋ ਗਿਆ ਦੂਜੇ ਰੋਡ ਕੰਮ।
ਆ ਕੱਖ ਨਹੀਂ।
ਉਹ ਗੱਲ ਗਾਣਾ ਜਿਹਨੇ ਆਇਆ ਸੀ, ਮੁੰਡਾ ਪੜ੍ਹੇ ਕਾਲਜ ਡੱਕਾ ਨਹੀਂ ਤੋੜਦਾ, ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ। ਚੰਗੀਆਂ ਪੜ੍ਹਾਈਆਂ ਟੋਰਾ ਫੇਰਾ ਮਿੱਤਰੋ, ਬਸ ਦੋਵੇਂ ਥਾਵਾਂ ਉੱਤੇ ਡੇਰਾ ਮਿੱਤਰੋ। ਜਾਂ ਠੇਕੇ ਜਾਂ ਥਾਣੇ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਉਹ ਗੱਲ ਸੱਚੀ ਹੈ।
ਸੱਚੀ ਹੈ।
ਹੈਂ, ਜਮਾਂ ਸੱਚੀ ਹੈ ਯਾਰ ਗੱਲ। ਆਹ ਠੇਕੇ 'ਤੇ ਜਾਂਦੇ ਦੇਖ ਲਈ ਤੂੰ, ਉਹ ਢੇਰ ਲੱਗਿਆ ਪਿਆ ਹੁੰਦਾ। ਬੰਦਾ ਰੋਵੇ ਨਾ ਤਾਂ ਹੋਰ ਕੀ ਕਰੇ ਯਾਰ। ਆਂਹਦਾ ਨਾ ਇਕੱਠਾ ਹੀ ਕਰ ਦੋ ਹਾ ਓਏ।
ਠੀਕ ਕੱਢ ਰਹੀ।
ਹੈਂ, ਇਕੱਠਾ ਕਰਕੇ ਬਸ ਭਿਉਂਦੇ। ਜੇ ਇੱਥੇ ਪਾਣੀ ਪਾਉਣਾ ਇੱਥੇ ਪਾ ਦੇ। ਆਹ ਥੱਲੇ ਮਸਾਲਾ ਅੱਡੀ ਪਿਆ ਓਏ।
ਆਰਡਰ
ਕਹਿੰਦਾ ਕੱਲੀ ਬਰੇਤੀ ਨੂੰ ਵਾੜੀ ਦੇਈ ਜਾਂਦਾ ਹੈਗਾ।
ਅੱਡ ਕਿੱਥੇ ਰਹਿਣ
ਆਹ ਥੱਲੇ ਮਸਾਲਾ ਸੀਮੈਂਟ ਦਾ ਅੱਡ ਪਿਆ ਹੈਗਾ।
ਨਹੀਂ ਰਹਿਣ ਦੇਣਗੇ।
ਤੇ ਹੋਰ ਸੀਮੈਂਟ ਉੱਤੇ ਆ ਗਿਆ, ਬਰੇਤੀ ਥੱਲੇ ਆ ਗਈ। ਕਹਿੰਦਾ ਕਮਲਾ ਤੂੰ ਨਾ ਮਰੇ, ਕਹਿੰਦਾ ਭੱਜ ਕੇ ਕਹਿੰਦਾ ਹਾਂ, ਕਹਿੰਦਾ ਸਾਲਾ ਤੇਰੀ ਮਾਂ ਮਰੇ। ਉਹ ਗੱਲ ਤੇਰੀ। ਮਾਂ ਤਾਂ ਕਿਸੇ ਦੀ ਨਾ ਮਰੇ।
ਇੱਧਰੋਂ ਕਰ ਦੋ।
ਆਪਾਂ ਤਾਂ ਭਰਾਵਾ ਅੱਡ ਬੈਠਿਆ ਕਰਾਂਗੇ ਭਰਾਵਾ।
ਹੂੰ ਹੂੰ ਅੱਟ ਦਾ ਬੈਠੀ।
ਉਹ ਬਈ ਆਪਾਂ ਤਾਂ ਅੱਡ ਬੈਠਿਆ ਕਰਾਂਗੇ, ਮੈਂ ਤਾਂ ਹੁਣ ਬਹਿੰਦਾ ਹੀ ਨਹੀਂ ਇੱਧਰ। ਓਏ ਹੋਰ ਫਿਰ ਯਾਰ, ਇੱਕ ਇਹ ਊਈਂ ਭਕਾਈ ਮਾਰੀ ਜਾਂਦਾ ਰਹਿੰਦਾ ਸਾਰਾ ਦਿਨ।
ਇਹਦੇ ਵਿੱਚ ਹੀ ਰਲਾ ਲੈਣਾ।
ਹੋਰ ਹੁਣ ਉਹ ਫਿਰ ਹੁਣ ਜਦੋਂ ਲੱਕੀ ਯਾਰ ਹਟਦੇ ਨਹੀਂ।